ਸਾਹਿਬ, ਇੱਕ ਜਿਹੜੇ ਟਿੱਪਰ ਹੈਗੇ ਉਹ ਕਾਫੀ ਕੁ ਜਿਹੜੇ ਖਰਾਬ ਖੜੇ ਆ, ਕੀ ਕਾਰਨ ਹੈ ਜੀ? ਠੀਕ ਕਿਉਂ ਨਹੀਂ ਕਰਾਈ ਜਾਂਦੇ?
ਠੀਕ ਬਹੁਤ ਵਾਰ ਕਰਾਏ ਹੈ। ਕਈ ਵਾਰੀ ਪਤਾ ਕੀ ਹੈ, ਪੱਕੇ ਡਰਾਈਵਰ ਤਾਂ ਹੈ ਨਹੀਂ, ਕੱਚੇ ਉਹਨਾਂ ਰ- ਸਫਾਈ ਸੇਵਕਾਂ ਚੋਂ ਵੀ ਡਰਾਈਵਰ ਇਹ ਲਾ ਲੈਂਦੇ ਆ ਅਫਸਰ ਲੋਕ, ਜਦ ਕਿ ਉਹਨਾਂ ਨੂੰ ਟ੍ਰੇਨਿੰਗ ਨਹੀਂ, ਕੁਛ ਨਹੀਂ, ਲੈਣਾ ਨਹੀਂ ਦੇਣਾ ਨਹੀਂ। ਜਿੱਥੇ ਕੋਈ ਮਾੜਾ ਜਿਹਾ ਵੀ ਪੁਆਇੰਟ ਖਰਾਬ ਹੋ ਗਿਆ, ਉੱਥੇ ਖੜਾ ਦਿੰਦੇ ਉਹ। ਅਸੀਂ ਹੁਣ ਫੈਸਲਾ ਕੀਤਾ ਵੀ ਵਰਕਸ਼ਾਪ ਹੀ ਉੱਥੇ ਖੋਲੀਏ, ਆਪਦੀ ਵਰਕਸ਼ਾਪ ਹੀ ਉੱਥੇ ਖੋਲੀਏ, ਇਹ ਫੈਸਲਾ ਕੀਤਾ ਹੁਣ।
ਜਿਵੇਂ ਹੁਣ ਦੇਖਣ ਨੂੰ ਆਏਗਾ ਵੀ ਚਾਲੀ ਪੰਜਾਹ ਟਿੱਪਰ ਖੜੇ ਹੈਗੇ ਤੇ ਜਿਹੜੇ ਕ- ਇੱਕ- ਇੱਕ ਘਰਾਂ 'ਚ ਜਾਂਦੇ ਆ, ਉਹ ਤੀਜੇ ਤੀਜੇ ਦਿਨ ਵਾਰੀ ਆਉਂਦੀ ਹੈ ਜੇ ਦੇਖਿਆ ਜਾਵੇ ਤਾਂ।
ਨਹੀਂ, ਹੁਣ ਤਾਂ ਠੀਕ ਚੱਲ ਰਿਹਾ, ਐਸੀ ਗੱਲ ਨਹੀਂ ਹੈ। ਹੁਣ ਤਾਂ ਪਹਿਲਾਂ ਸ਼ੁਰੂ 'ਚ ਪ੍ਰੋਬਲਮ ਸੀਗੀ, ਜਦੋਂ ਇਹ ਮੁੰਡੇ, ਐਕਚੁਅਲ ਕੀ ਹੋਇਆ, ਜਿਹੜੇ ਤਾਂ ਪਹਿਲਾਂ ਟਿੱਪਰ ਵਾਲੇ ਸੀਗੇ ਬੰਦੇ, ਜਦੋਂ ਉਹ ਹੜਤਾਲ ਤੇ ਬੈਠੇ ਰਹੇ ਇੱਕ ਮਹੀਨਾ, ਹੜਤਾਲ ਤੇ ਬੈਠਣ ਕਰਕੇ ਉਹਨਾਂ ਨੇ ਜਦੋਂ ਸਮਝੌਤਾ ਕੀਤਾ ਉਹਨਾਂ ਨਾਲ, ਅਸੀਂ ਅਸੀਂ ਫਿਰ ਉਹਨਾਂ ਨੇ ਫੈਸਲਾ ਕੀਤਾ ਵੀ ਅਸੀਂ ਤਾਂ ਝਾੜੂ ਦਾ ਕੰਮ ਕਰਾਂਗੇ, ਅਸੀਂ ਟਿੱਪਰਾਂ ਤੇ ਕੰਮ ਨਹੀਂ ਕਰਦੇ। ਫਿਰ ਸਾਨੂੰ ਮਜਬੂਰਨ ਨਵੇਂ ਬੰਦੇ ਰੱਖਣੇ ਪਏ। ਉਹ ਨਵੇਂ ਬੰਦਿਆਂ ਨੂੰ ਘਰ ਇਲਾਕਾ ਪਤਾ ਨਹੀਂ ਸੀ। ਆਸਤੇ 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 ਸਾਰਾ ਉਹਨਾਂ ਨੂੰ ਸਮਝ ਆ ਗਈ, ਸਾਰਾ ਇਲਾਕਿਆਂ ਦਾ ਪਤਾ ਲੱਗ ਗਿਆ। ਹੁਣ ਤਕਰੀਬਨ ਤਕਰੀਬਨ ਮੇਰਾ ਖਿਆਲ ਹੈ ਠੀਕ ਹੈ। ਜੇ ਕੋਈ ਇੱਕ ਅੱਧੀ ਕੋਈ ਸ਼ਿਕਾਇਤ ਹੁੰਦੀ ਹੈ ਤਾਂ ਉਹ ਜਾਣਬੁੱਝ ਕੇ ਭਾਵੇਂ ਕੋਈ ਖਰਾਬ ਕਰ ਜੇ, ਨਹੀਂ ਤਾਂ ਵਰਨਾ ਕੋਈ ਐਸੀ ਸ਼ਿਕਾਇਤ ਨਹੀਂ ਹੈ।
ਇੱਕ
ਬਾਕੀ ਅਸੀਂ ਹੁਣ ਪੰਦਰਾਂ ਟਰਾਲੀਆਂ ਵੀ ਲੈ ਰਹੇ ਹਾਂ ਨਵੀਆਂ, ਤਾਂ ਕਿ ਜੇ ਕੋਈ ਕਿਤੇ ਟਿੱਪਰ ਦੀ ਕੋਈ ਘਾਟ ਹੋ ਮਹਿਸੂਸ ਹੋਊਗੀ, ਉੱਥੇ ਉਹ ਟਰਾਲੀ ਭੇਜ ਦਿਆ ਕਰਾਂਗੇ।
ਇੱਕ ਤਨਖਾਹ ਵੀ ਨਹੀਂ ਉਹਨਾਂ ਨੂੰ, ਜਦੋਂ ਜਿਹੜੇ ਨਵੇਂ ਬੰਦੇ ਰੱਖੇ ਉਹਨਾਂ ਨੂੰ ਤਨਖਾਹ ਨਹੀਂ ਮਿਲੀ।
ਤਨਖਾਹ ਦਾ ਆਹੀ ਚੱਕਰ ਹੈ ਨਾ। ਐਕਚੁਅਲੀ ਕੀ ਹੈ, ਅਸੀਂ ਡੇਢ ਸੌ ਬੰਦੇ ਦੀ ਪਹਿਲਾਂ ਇਹਨਾਂ ਨੇ ਸਾਨੂੰ ਅਧਿਕਾਰੀਆਂ ਨੇ ਲਿਸਟ ਦਿੱਤੀ, ਉਹ ਡੇਢ ਸੌ ਬੰਦਾ ਅਸੀਂ ਪਾਸ ਕਰਤਾ ਹਾਊਸ ਚੋਂ। ਬਾਕੀ ਜਿਹੜੇ ਬਾਅਦ ਚ ਬੰਦੇ ਬੰਦੇ ਭਰਤੀ ਕੀਤੇ, ਉਹ ਬਾਅਦ ਚ ਦਿੱਤੇ ਨਹੀਂ। ਹੁਣ ਉਹਨਾਂ ਨੂੰ ਮੈਂ ਕਿਹਾ ਸੀ ਵੀ ਤੁਸੀਂ ਮੇਥੋਂ ਐਡਵਾਂਸ ਅਪਰੂਵਲ ਲੈ ਲਓ, ਬਾਅਦ ਚ ਇਹਨਾਂ ਨੂੰ ਤਨਖਾਹ ਤਾਂ ਦੇਣ ਜੋਗਾ ਕਰੀਏ ਵਿਚਾਰਿਆਂ ਨੂੰ, ਗਰੀਬ ਆਦਮੀਆਂ ਨੂੰ, ਤੇ ਹਾਊਸ ਚੋਂ ਬਾਅਦ ਚ ਪਾਸ ਕਰਾ ਲਾਂਗੇ ਆਪਾਂ।
ਇਹ ਟੋਟਲ ਹੈ ਕਿੰਨੇ ਬੰਦੇ ਜਿਹੜੇ ਅ, ਭਰਤੀ ਕੀਤੇ ਹੋਏ?
ਮੇਅਰ ਸਾਹਿਬ
ਉਹ ਮੇਰਾ ਖਿਆਲ ਹੈ ਡੇਢ ਸੌ ਤੋਂ ਪਹਿਲਾਂ ਸੀਗਾ ਤੇ ਅੱਸੀ ਨੱਬੇ ਬੰਦੇ ਬਾਅਦ ਚ ਹੈ ਮੇਰੇ ਖਿਆਲ ਹੈ ਸ਼ਾਇਦ।
ਜਿਹੜੇ ਬਾਕੀਆਂ ਨੂੰ, ਜਿਹੜੇ ਜਿਨ੍ਹਾਂ ਦੀ ਅਪਰੂਵਲ ਹੋਈ, ਉਹਨਾਂ ਨੂੰ ਮਿਲ ਰਹੀ ਹੈ ਤਨਖਾਹ?
ਹੁਣ ਤਾਂ ਮਿਲਣੀ ਚਾਹੀਦੀ ਹੈ, ਜਦੋਂ ਹਾਊਸ ਚੋਂ ਪਾਸ ਹੋ ਗਿਆ, ਸਾਰਾ ਕੁਝ ਪਾਸ ਹੋ ਗਿਆ।
ਮੇਅਰ ਸਾਹਿਬ ਮੇਅਰ ਸਾਹਿਬ, ਪਿਛਲੇ ਚਾਰ ਸਾਲ ਦੇ ਤਕਰੀਬ ਹੋ ਗਏ ਇਹਨਾਂ ਟੈਂਪੋ ਆਇਆ ਨੂੰ, ਚਾਰ ਸੌ ਅਹ, ਕਰੋੜ ਤੋਂ ਉੱਪਰ ਮੇਰੇ ਖਿਆਲ ਲੱਗੇ ਸੀ, ਚਾਰ ਕਰੋੜ ਤੋਂ ਉੱਪਰ ਤੇ ਜਿਹੜਾ ਪ- ਨਗਰ ਨਿਗਮ ਦਾ ਰੁਪਈਆ ਲੱਗਿਆ ਸੀਗਾ, ਤਾਂ ਸਾਰੇ ਕਬਾੜ ਹੁੰਦੇ ਜਾ ਰਹੇ ਜਿਹੜੇ ਸ਼ਹਿਰ ਵਾਸੀ ਉਹ ਕਹਿ ਰਹੇ ਆ।
ਨਹੀਂ ਨਹੀਂ, ਇਕੱਠੇ ਨਹੀਂ ਆਏ ਇਹ। ਪਹਿਲਾਂ ਛਿਆਲੀ ਟਿੱਪੂ ਟਿੱਪਰ ਆਏ ਸੀਗੇ, ਉਸ ਤੋਂ ਬਾਅਦ ਆਸਤੇ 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 ਕਦੇ ਵੀਹ ਆ ਗਏ, ਕਦੇ ਦਸ ਆ ਗਏ, ਕਦੇ ਵੀਹ ਆ ਗਏ, ਕਦੇ ਦਸ ਆ ਗਏ। ਚੁਹੱਤਰ ਇਸ ਵੇਲੇ ਸਾਡੇ ਕੋਲ ਹੈਗੇ ਸਾਰੇ, ਜਿਹਦੇ 'ਚ ਬੱਤੀ, ਤੇਤੀ, ਚੌਂਤੀ ਚੱਲਦੇ ਆ ਬਸ ਸਾਰੇ।
ਲੋਕ ਕਹਿ ਰਹੇ ਵੀ ਨ- ਨਗਰ ਨਿਗਮ ਦਾ ਪੈਸਾ ਖਰਾਬ ਹੋ ਰਿਹਾ ਹੈਗਾ।
ਇਹਦੇ ਚ ਉਹਨੂੰ ਦੇਖੋ, ਅਧਿਕਾਰੀ ਜ਼ਿੰਮੇਵਾਰ ਹੈ ਸਾਰੇ। ਅਸੀਂ ਤਾਂ ਜਿਹੜੇ ਉਸ ਬ੍ਰਾਂਚ ਦੇ ਅਧਿਕਾਰੀ ਹੈ, ਉਹ ਜ਼ਿੰਮੇਵਾਰ ਹੈ। ਅਸੀਂ ਤਾਂ ਸਾਡੇ ਕੋਲ ਤਾਂ ਕੋਈ ਪ੍ਰੋਬਲਮ ਲੈ ਕੇ ਆਉਣ ਆਪਦੀ, ਅਸੀਂ ਤਾਂ ਉਹਨੂੰ ਸੋਲਵ ਕਰ ਸਕਦੇ ਹਾਂ। ਕੋਈ ਟਿੱਪਰਾਂ ਦੀ ਮੁਰੰਮਤ ਦੇ ਪੈਸੇ ਹੋਇਆ ਜਾਂ ਕੋਈ ਹੋਰ ਹੈ ਜਾਂ ਕੋਈ ਗੱਲਬਾਤ ਹੈ, ਉਹ ਹਾਊਸ 'ਚ ਲੈ ਕੇ ਆਣਗੇ ਤਾਂ ਅਸੀਂ ਉਹ ਉਹਨੂੰ ਹੱਲ ਕਰ ਸਕਦੇ ਹਾਂ।
ਲੱਗਦਾ ਨਹੀਂ ਜੇ ਪ੍ਰਾਈਵੇਟ ਇਸ ਤਰ੍ਹਾਂ ਦੇ ਹੋਵੇ ਤਾਂ ਉਹ ਕਈ ਸਾਲ ਚੱਲ ਜਾਂਦੇ ਆ, ਪਰ ਕੁਛ ਸਾਲ ਹੀ ਨਹੀਂ ਚੱਲਦੇ।
ਮੈਂ ਕਹਿੰਦਾ ਕਾਰਾਂ ਆਪਣੀਆਂ ਕਿੰਨੇ ਕਿੰਨੇ ਸਾਲ ਚੱਲ ਜਾਂਦੀਆਂ, ਮਸ਼ੀਨਰੀ ਤਾਂ ਉਹੀ ਹੈ। ਬਸ ਉਹ ਤੁਹਾਨੂੰ ਮੈਂ ਦੱਸੀ ਜਿਹੜੀ ਵੀ ਅਨਟ੍ਰੇਨਡ ਡਰਾਈਵਰ ਹੋਣ ਕਰਕੇ ਸਾਰਾ ਇਹ ਸਮ- ਸਮੱਸਿਆ ਖੜੀ ਹੋਈ ਹੈ।
ਧੰਨਵਾਦ।